ਨਹੀਂ ਜੀ ਕੋਈ ਪਿੰਡ 'ਚ, ਪਿੰਡ ਸਾਰੇ ਖਤਮ ਹੋਈ ਜਾਂਦੇ ਆ, ਬਿਮਾਰੀਆਂ ਬਾਹਲੀਆਂ, ਪ੍ਰਦੂਸ਼ਣ ਬਾਹਲਾ।
ਇਹ ਕਾਰਨ ਇਹ?
ਇਹ ਕਾਰਨ ਜੀ ਰਿਫਾਈਨਰੀ ਦੀ ਦੇਣ ਹੈ ਜੀ ਜ਼ਿਆਦਾ ਤਾਂ।
ਅੱਛਾ।
ਰਿਫਾਈਨਰੀ ਨੇ ਨੁਕਸਾਨ ਹੀ ਕਰਿਆ, ਫਾਇਦਾ ਕੋਈ ਨਹੀਂ ਕੀਤਾ। ਜਾਨੀ ਮਾਲੀ ਨੁਕਸਾਨ ਕੀਤਾ ਇਹਨੇ।
ਠੀਕ ਹੈ।
ਜੀ, ਉਹ ਕਹਿੰਦੇ ਵੀ ਜਟਾਣਾ ਸਾਹਿਬ ਵੀ ਆਏ ਸੀਗੇ, ਬਲਜਿੰਦਰ ਕੌਰ ਵੀ ਆਈ ਸੀ। ਇਹ ਕਹਿੰਦੇ ਸੀ ਕਿ ਮੰਨ ਲਾ ਅਸੀਂ ਰਿਫਾਈਨਰੀ ਨੂੰ ਤਾਲਾ ਹੀ ਲਵਾ ਦਿਆਂਗੇ ਜੀ।
ਪ੍ਰਦੂਸ਼ਣ ਦਾ ਪ੍ਰਦੂਸ਼ਣ ਤਾਂ ਨਹੀਂ, ਸਾਨੂੰ ਸਾਹ ਹੀ ਨਹੀਂ ਸੌਖਾ ਆਉਂਦਾ। ਦੀ ਬਦਬੂ ਮਾਰਦੇ, ਨੱਕ ਨੂੰ ਘੁੱਟ ਕੇ ਬਹਿੰਦੇ ਆ ਮਸਾਂ।
ਅੱਛਾ।
ਤਾਹਾਂ ਤੋਂ ਜੀ ਪਤਾ ਨਹੀਂ ਕੀ ਡਿੱਗਦਾ ਬੂਰਾ ਜਾਂ ਕਾਲਸ ਜੀ, ਉਹ ਸਾਰੇ ਭਾਂਡਿਆਂ ਦੇ ਪੈਂਦੀ ਹੈ, ਉਹ ਧੋਣੇ ਪੈਂਦੇ ਨੇ।
ਨਹੀਂ ਤੁਸੀਂ ਕਹਿੰਦੇ ਹੋ ਇਹ ਪੈਟਰੋਲ ਵਾਲਾ, ਡੀਜ਼ਲ ਵਾਲਾ ਸਾਰਾ ਕੈਮੀਕਲ ਸਾਰਾ ਘੁਲ ਕੇ ਧੋਂਦੇ ਸਾਰਾ ਥੱਲੇ ਤੋਰੀ ਜਾਂਦੇ ਜੀ।
ਅੱਛਾ।
ਹਾਂਜੀ, ਤੇ ਪਿੰਡਾਂ ਦੇ ਵਿੱਚ ਜਿਵੇਂ ਹੁਣ ਪ੍ਰਦੂਸ਼ਣ ਹੁੰਦਾ, ਖੁਰਕ ਦੀ ਬਿਮਾਰੀ ਬਹੁਤ ਜ਼ਿਆਦਾ ਹੋ ਗਈ ਤੇ ਬੱਚਿਆਂ ਨੂੰ ਬਹੁਤ ਖਾਂਸੀ ਖੂਸੀ ਤੇ ਨਿਗਾਹ ਨੁਗਾ ਤੇ ਅਸਰ ਬਹੁਤ ਪੈਂਦਾ ਜੀ। ਅੱਜ ਤੋਂ ਉਹ ਧੂਏ ਰਾਹੀਂ ਤਾਹਾਂ ਕੱਢ ਦਿੰਦੇ ਆ ਜੀ ਪਲਾਸਟਿਕ, ਜਿਹੜਾ ਜਿਵੇਂ ਵੀ ਬਾਹਰ ਤਾਂ ਆਉਂਦਾ ਨਹੀਂ ਕੈਮੀਕਲ, ਉਹ ਮਚਾ ਮਚਾ ਕੇ ਲਾਟ ਰਾਤ ਨੂੰ 70-70 ਫੁੱਟ ਤੁਰੀ ਜਾਂਦੀ ਜੀ। ਜੇ ਮੈਂ 12 ਵਜੇ ਦੇਖਣਾ ਸਿਖਰ ਐ ਲਾਟ ਖੜ ਜਾਂਦੀ 70 ਫੁੱਟ।
70 ਫੁੱਟ।
ਅਗਲਾ ਹੁੰਦਾ ਉੱਥੇ ਤਾਂ ਸੜਿਆਣ ਪੈਂਦੀ ਆ, ਕੁੜੀ ਕੌਣ ਦਿੰਦਾ ਸਾਨੂੰ?
ਠੀਕ ਹੈ।
ਸਹੀ ਗੱਲ ਤਾਂ ਇਹ।
ਸਾਰੇ ਰਿਸ਼ਤਿਆਂ ਤੇ ਹੀ ਅਸਰ ਪੈਂਦਾ ਜੀ। ਅਗਲਾ ਹੁੰਦਾ ਇਹ ਤਾਂ ਬੰਬ ਦੇ ਸਿਰਹਾਣੇ ਬੈਠੇ ਆ।
ਆਓ ਦੇਖਦੇ ਹਾਂ ਰਿਫਾਈਨਰੀ ਤੋਂ ਕਿਵੇਂ ਨੇ ਦੁਖੀ ਆਲੇ ਦੁਆਲੇ ਪਿੰਡਾਂ ਦੇ ਲੋਕ, ਕਿਵੇਂ ਪ੍ਰਦੂਸ਼ਣ ਦੇ ਨਾਲ ਘਰਾਂ ਦੇ ਕੱਪੜੇ ਤੇ ਭਾਂਡਿਆਂ ਦਾ ਕਿਵੇਂ ਬੁਰਾ ਹਾਲ ਹੁੰਦਾ, ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਪੀੜਤ ਨੇ ਲੋਕ। ਆਓ ਕਰਦੇ ਹਾਂ ਪੂਰੀ ਰਿਪੋਰਟ। ਬਾਪੂ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਫੁੱਲੋ ਹੈ ਜੀ ਪਿੰਡ ਜੀ। ਦੋ ਤਿੰਨ ਪੈਂਦੇ, ਕਣਕਵਾਲ ਪੈਂਦਾ, ਰਾਮਾ ਪੈਂਦਾ, ਫੁੱਲੋ।
ਫੁੱਲੋ ਪੈਂਦਾ ਹੈ।
ਹਾਂਜੀ।
ਤੇ ਇਹ ਜਿਹੜੀ ਰਿਫਾਈਨਰੀ ਹੈ, ਇਹਦਾ ਕੋਈ ਪ੍ਰਦੂਸ਼ਣ ਤਾਂ ਨਹੀਂ ਉਰੇ ਕੋਈ?
ਪ੍ਰਦੂਸ਼ਣ ਦਾ ਪ੍ਰਦੂਸ਼ਣ ਤਾਂ ਨਹੀਂ, ਸਾਨੂੰ ਸਾਹ ਹੀ ਨਹੀਂ ਸੌਖਾ ਆਉਂਦਾ।
ਸਾਹ ਨਹੀਂ ਸੌਖਾ ਹੁੰਦਾ ਕਿਵੇਂ ਜੀ?
ਇਹਦੇ ਚੋਂ ਗੰਦੀ ਬਦਬੂ ਮਾਰਦੇ, ਨੱਕ ਨੂੰ ਘੁੱਟ ਕੇ ਬਹਿੰਦੇ ਆ ਮਸਾਂ।
ਅੱਛਾ।
ਬਹੁਤ ਪਸ਼ੂ ਅੱਡ ਹੈਰਾਨ ਹੁੰਦੇ ਨੇ। ਤਿੰਨ ਤਿੰਨ ਸਾਲਾਂ ਦੇ ਖੜੀਆਂ ਖੋਲੀਆਂ।
ਅੱਛਾ। ਤਿੰਨ ਤਿੰਨ ਸਾਲਾਂ ਦੀਆਂ ਕਿਵੇਂ?
ਖੁਰਲੀਆਂ ਖਾਲੀ ਖੜੀਆਂ ਖਾਲੀ ਖੜੀਆਂ ਨੇ ਖੁਰਲੀਆਂ।
ਖਾਲੀ ਖੜੀਆਂ ਜੀ, ਕੋਈ ਬੱਚਾ ਸੱਟ ਜਾਂਦੀ, ਕੋਈ ਕੁਛ ਕਰ ਜਾਂਦੀ ਹੈ, ਐ ਹੈਰਾਨ ਹੋਈ ਜਾਂਦੇ।
ਅੱਛਾ।
ਇੱਥੇ ਪੁੱਛਦਾ ਕੋਈ ਨਹੀਂ। ਤਾਂ ਤੋਂ ਜੀ ਪਤਾ ਨਹੀਂ ਕੀ ਡਿੱਗਦਾ ਬੂਰਾ ਜਾਂ ਕਾਲਸ ਜੀ, ਉਹ ਸਾਰੇ ਭਾਂਡਿਆਂ ਦੇ ਪੈਂਦੀ ਹੈ, ਉਹ ਧੋਣੇ ਪੈਂਦੇ ਨੇ।
ਫਿਰ ਕੱਪੜਿਆਂ ਤੇ ਵੀ ਡਿੱਗਦੀ ਹੋਊ?
ਕੱਪੜਿਆਂ ਦੇ ਵੀ ਡਿੱਗਦੀ ਹੈ ਜੀ।
ਅੱਛਾ।
ਸਾਹ ਬੜਾ ਔਖਾ ਹੁੰਦਾ, ਮਰ ਮਿਟਦਾ ਬੰਦਾ ਜਦੋਂ ਇਹਦੇ ਗੰਦੀ ਬਦਬੂ ਆਉਂਦੀ ਹੈ।
ਇਹ ਬਦਬੂ ਸਾਰਾ ਦਿਨ ਹੀ ਆਈ ਜਾਂਦੀ ਹੈ?
ਸਾਰਾ ਦਿਨ ਹੀ ਆਉਂਦੀ ਹੈ ਜੀ ਇਹ ਤਾਂ।
ਅੱਛਾ, ਬਿਮਾਰੀਆਂ ਨਾਲ ਕਿਹੜੀਆਂ ਕਿਹੜੀਆਂ ਨਾਲ ਪੀੜਤ ਨੇ ਲੋਕ ਇਹ ਤੋਂ?
ਇਹਨੂੰ ਪੀੜਤ ਨਿਗਾਹ ਕੰਨੀਓ, ਸਾਹ ਕੰਨੀਓ, ਲੰਘਣ ਟੱਪਣ ਕੰਨੀਓ, ਇੱਥੇ ਦਾ ਕੋਈ ਬਾਤ ਹੀ ਨਹੀਂ ਪੁੱਛਦਾ ਹੈ।
ਤੇ ਆਪਣੀ
ਕੋਈ ਬਿਮਾਰੀ ਪੈਦਾ ਹੁੰਦੀ ਜੀ?
ਬਿਮਾਰੀ ਬਿਮਾਰੀ ਵਰਗੀ ਤਾਂ ਨਹੀਂ ਬਿਮਾਰੀ ਜੀ, ਜਵਾਕਾਂ ਨੂੰ ਜੋ ਸਾਹ ਹੀ ਨਹੀਂ ਆਉਂਦਾ, ਜੋ ਸਾਨੂੰ ਨਹੀਂ ਆਉਂਦਾ, ਤੇ ਛੋਟੀ ਉਮਰ ਦਾ ਨੂੰ ਤਾਂ ਆਉਣਾ ਹੀ ਕਿੱਥੋਂ ਹੈ।
ਇਹਦੇ ਨਾਲ ਕੋਈ ਮੌਤਾਂ ਦਾ ਕਾਰਨ ਵੀ ਬਣਦਾ?
ਸਾਰਾ ਕੁਝ ਹੀ ਹੋਈ ਜਾਂਦਾ ਜੀ, ਬਿਮਾਰੀ ਦਾ ਘਰ ਹੈ ਨਿਰਾ ਇਹ।
ਸੜਕਾਂ ਬਾਰੇ ਵੀ ਬੋਲ ਦਿਓ।
ਸੜਕ ਜੀ ਐਡੀ ਗੰਦੀ ਆ, ਲੰਘਣ ਨੂੰ ਥਾਂ ਨਹੀਂ। ਇਹ ਕੋਈ ਸਾਨੂੰ ਕੁਛ ਨਹੀਂ ਦਿੰਦੇ ਹੈ, ਤੁਹਾਨੂੰ ਆਹ ਦੇਵਾਂਗੇ। ਇੱਥੇ ਮਾੜਾ ਮੋਟਾ ਡਾਕਟਰ ਜਾਂ ਇੱਕ ਅੱਧਾ ਆ ਜਾਂਦਾ, ਚੱਲ ਮੇਰਾ ਭਾਈ।
ਅੱਛਾ, ਡਾਕਟਰ ਆਉਂਦਾ ਪਿੰਡਾਂ 'ਚ?
ਹਾਂਜੀ, ਉਹ ਇੱਥੇ ਆ ਕੇ ਬੈਠ ਕੇ ਆਹਨਾ ਆ ਫਲਾਨਾ ਢਮਕਾ, ਆ ਜਾਓ, ਕੋਈ ਸੀਸੀਆਂ ਸੂਸੀਆਂ ਦੇ ਕੇ ਮੋੜ ਦਿੰਦਾ।
ਹਾਂ।
ਇੱਥੇ ਕੀ ਕੋਈ ਆਹ ਖਾਨਾ ਮੂਰਤੀ।
ਵੀ ਖਾਨਾ ਪੂਰਤੀ ਕਰਕੇ ਮੁੜ ਜਾਂਦਾ। ਠੀਕ ਹੈ।
ਪਰ ਜਮੀ ਨਜ਼ਰ ਨਹੀਂ ਆਇਆ।
ਹੈ ਹੀ ਨਹੀਂ ਜੀ ਕੋਈ ਪਿੰਡ 'ਚ, ਪਿੰਡ ਸਾਰੇ ਖਤਮ ਹੋਈ ਜਾਂਦੇ ਆ, ਬਿਮਾਰੀਆਂ ਬਾਹਲੀਆਂ, ਪ੍ਰਦੂਸ਼ਣ ਬਾਹਲਾ। ਰਿਫਾਈਨਰੀ ਸਾਰੇ ਹੀ ਆਸੇ ਪਾਸੇ ਸਾਰੇ ਹੀ ਹੈ ਜੀ।
ਇੱਥੇ ਹੈ ਪ੍ਰਦੂਸ਼ਣ ਕਿ ਸਾਰੇ ਹੀ ਹੈ?
ਐਡੇ ਵੱਡੇ ਪ੍ਰੋਜੈਕਟ ਦਾ ਪ੍ਰਦੂਸ਼ਣ ਤਾਂ ਹੋਊਗਾ ਹੀ ਹੋਊਗਾ ਨਾ।
ਅੱਛਾ, ਪ੍ਰੋਜੈਕਟ ਕਿਹੜੇ ਦਾ ਇਹਦਾ ਆਪਣਾ?
ਆਹ ਜਿਹੜਾ ਤੇਲ ਸੋਧ ਕਾਰਖਾਨਾ ਹੈ, ਇਹਦੇ ਵਿੱਚੋਂ ਬਹੁਤ ਗੈਸਾਂ ਨਿਕਲਦੀਆਂ ਇਹਦੇ ਵਿੱਚੋਂ,
ਅੱਛਾ, ਇਹਦੇ ਕਾਰਨ। ਅੱਛਾ।
ਅੱਛਾ, ਕਦੇ ਕੋਈ ਕਿਸਾਨ ਯੂਨੀਅਨਾਂ ਨੇ ਨਹੀਂ ਮੁੱਦਾ ਉਠਾਇਆ ਜੀ ਇਹ?
ਖੜਿਆ ਨਹੀਂ ਜਾਂਦਾ ਸਮਾਂ। ਉਹ ਕੌਣ ਉਠਾਉਂਦੇ ਹੁੰਦੇ ਆ ਕਿਸਾਨਾਂ ਕਸੂਨਾਂ ਯੂਨੀਅਨਾਂ ਕਿੱਥੇ ਤਾਂ ਰਹਿ ਗਈਆਂ ਹੁਣ।
ਅੱਛਾ।
ਅੱਛਾ, ਮਾੜਾ ਜਿਹਾ ਬੋਲੋ ਦੱਬ ਕੇ।
ਤਾਂ ਬਾਹਰ ਬੂਰ ਵਗ ਗਏ, ਜ਼ਮੀਨਾਂ ਜਮੂਨਾਂ ਜਦੋਂ ਆ ਗਈਆਂ ਰਿਫਾਈਨਰੀ ਦੇ ਵਿੱਚ, ਤੇ ਕੁਛ ਤੁਹਾਨੂੰ ਪਤਾ ਵੀ ਕਾਰੋਬਾਰ ਬਾਹਰ ਰਹਿਣ ਲੱਗ ਗਏ, ਬਾਹਰ ਪ੍ਰਦੂਸ਼ਣ ਦੀ ਵਜ੍ਹਾ ਕਰਕੇ ਵੀ ਯਾਰ ਪ੍ਰਦੂਸ਼ਣ ਕਰਕੇ ਬਾਹਰ ਰਹਿਣ ਲੱਗ ਗਏ, ਜ਼ਮੀਨਾਂ ਥੋੜ੍ਹੀਆਂ ਰਹਿ ਗਈਆਂ, ਠੇਕੇ ਠੱਲੇ 'ਤੇ ਲਾ ਜਾਂਦੇ ਆ।
ਅੱਛਾ। ਪ੍ਰਦੂਸ਼ਣ ਕਰਕੇ। ਠੀਕ ਹੈ। ਤੇ ਪ੍ਰਦੂਸ਼ਣ ਦਾ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤਾਂ ਹੁਣ ਐਡੇ ਵੱਡੇ ਪ੍ਰੋਜੈਕਟ ਦਾ ਨੁਕਸਾਨ ਵੀ ਹੈ, ਫਾਇਦਾ ਵੀ ਹੈ। ਰੁਜ਼ਗਾਰ ਵੀ ਮਿਲਿਆ ਦਿਹਾੜੀਦਾਰ ਬੰਦਿਆਂ ਨੂੰ
ਅੱਛਾ, ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਜੀ?
ਮਿਲਿਆ, ਜਿਹੜੇ ਬੰਦੇ ਕੋਈ ਦਿਹਾੜੀ ਦਿਹਾੜੀ ਦਾ ਹੀ ਕੰਮ ਚੱਲਦਾ ਇੱਥੇ, ਕੋਈ ਐ ਗੱਲ ਨਹੀਂ ਵੀ ਕੋਈ ਵਧੀਆ ਵਧੀਆ ਨੌਕਰੀ ਤਾਂ ਕੋਈ ਨਹੀਂ ਮਿਲਦੀ ਵੀ ਕਿਸੇ ਨੂੰ ਮਿਲ ਗਈ ਹੋਵੇ।
ਪੱਕੀ ਨੌਕਰੀ ਨਹੀਂ।
ਹੁਣ ਠੀਕ ਹੈ ਵੀ ਦਿਹਾੜੀ ਦੱਪੇ ਵਾਂਗੂ ਕੰਮ ਚੱਲੀ ਜਾਂਦਾ, ਲੇਬਰ ਦਾ ਕੰਮ ਬਾਹਰ ਗਰੀਬ ਜਨਤਾ ਨੂੰ।
ਬਾਕੀ ਬਾਪੂ ਜੀ ਹੁਣ ਆਪਾਂ।
ਤਾਂ ਜਿਹੜਾ ਬਾਹਰੋਂ ਬੰਦਾ ਆਉਂਦਾ ਉਹਨੂੰ ਬਹੁਤ ਪਤਾ ਲੱਗਦਾ, ਆਹ ਖੜਾ ਲਓ ਮੁੰਡੇ ਨੂੰ, ਇਹਨੂੰ ਬਹੁਤ ਜ਼ਿਆਦਾ ਪਤਾ।
ਅੱਛਾ, ਰਾਤ ਨੂੰ ਕਿੰਨਾ ਕੁ ਔਖਾ ਹੋ ਜਾਂਦਾ ਜੀ? ਦਿਨੇ ਤਾਂ ਚਲੋ ਲੰਘ ਜਾਂਦਾ ਦਿਨ।
ਉਹ ਆਈਂ ਰਾਤ ਨੂੰ ਸਾਨੂੰ ਤਾਂ ਕੁਛ ਨਹੀਂ ਔਖਾ, ਸਾਨੂੰ ਤਾਂ ਨਾ ਰਾਤ ਨੂੰ ਔਖਾ ਲੱਗੇ ਨਾ ਸਾਨੂੰ ਦਿਨੇ ਦਾ ਔਖਾ ਲੱਗੇ,
ਸੁਭਾਅ ਪਏ।
ਆਦਤ ਪੈ ਗਈ।
ਸਾਡੀ ਤਾਂ ਆਦਤ ਬਣ ਗਈ। ਜਿਹੜਾ ਕੋਈ ਠੀਕ ਹੈ ਸਾਡੇ ਕੋਲੇ ਕੋਈ ਰਿਸ਼ਤੇਦਾਰ ਆਉਂਦਾ, ਉਹ ਨਹੀਂ ਸਾਡੇ ਕੋਲੇ ਖੜਦਾ ਇੱਥੇ।
ਅੱਛਾ, ਫਿਰ ਰਿਸ਼ਤੇ ਵੀ ਨਹੀਂ ਹੁੰਦੇ ਹੋਣੇ ਜੀ ਉਰੇ ਤਾਂ?
ਨਹੀਂ, ਰਿਸ਼ਤੇ ਤਾਂ ਹੋ ਜਾਂਦੇ ਆ, ਰਿਸ਼ਤਿਆਂ ਦੀ ਤਾਂ ਕੀ ਗੱਲ ਹੈ।
ਅੱਛਾ,
ਨਾ ਰਿਸ਼ਤੇਦਾਰ ਫਿਰ ਰਾਤ ਕੱਟਦਾ ਨਹੀਂ?
ਨਾ ਨਾ, ਰਿਸ਼ਤੇਦਾਰ ਜੇ ਕੱਟਦਾ ਤਾਂ ਭੱਜਣ ਦੀ ਕਰਦਾ ਹੈ, ਐਂ ਤਾਂ ਕੱਟਣਾ ਹੀ ਪੈਂਦਾ ਮਜਬੂਰੀ 'ਚ।
ਮਜਬੂਰੀ ਚ।
ਹਾਂ,
ਠੀਕ ਹੈ।
ਰਿਸ਼ਤੇ ਤਾਂ ਜਵਾਕ ਸਾਰੇ ਬਾਹਰਲੇ ਹੋਏ, ਇੱਕ ਇੱਕ ਜਵਾਕ ਹੈ ਹਰ ਇੱਕ ਦੇ, ਉਹ ਸਭ ਬਾਹਰ ਟੱਪ ਗਏ, ਸਭ ਬਾਹਰ ਟੱਪ ਗਏ।
ਉਹ ਸਾਰੇ ਪੰਜਾਬ ਦੀ ਮਸਲਾ ਇਹ।
ਠੀਕ ਹੈ ਜੀ।
ਆਹ ਪ੍ਰਦੂਸ਼ਣ ਹੋਣ ਤੋਂ ਪਹਿਲਾਂ ਵਧੀਆ ਮਾਹੌਲ ਹੁੰਦਾ ਸੀ ਉਦੋਂ, 80 80 ਸਾਲ ਦੇ ਬੰਦੇ, 85 85 ਸਾਲ ਦੇ ਬੰਦੇ ਆਮ ਹੀ ਬੈਠੇ ਸੀ ਸੱਥਾਂ 'ਚ।
ਹਾਂਜੀ,
ਹੁਣ ਤਾਂ ਕੋਈ 80 85 ਸਾਲ ਦਾ ਬੰਦਾ ਹੀ ਹੈ ਨਹੀਂ।
ਬੰਦੇ ਹੀ ਹੈ ਨਹੀਂ ਬਿਲਕੁਲ। ਹਾਂ, ਫਿਰ ਸੱਥਾਂ ਤਾਂ ਹੀ ਸੁੰਨੀਆਂ ਨੇ
70 78 80, 77 78 ਦੇ ਸਾਲ ਦੇ ਵਿੱਚ ਮੌਤ ਹੋ ਜਾਂਦੀ ਹੈ। ਨੌਜਵਾਨ ਮੁੰਡਿਆਂ ਦੀਆਂ ਬਹੁਤ ਮੌਤਾਂ ਹੋਈਆਂ 45 50 ਸਾਲ ਦੀਆਂ ਇਸੇ ਕਾਰਨ ਕਰਕੇ।
ਇਸੇ ਕਾਰਨ ਜੀ।
ਕਿਹੜਾ ਬਿਮਾਰੀ ਲੱਗ ਜਾਂਦੀ ਹੈ ਜਿਹੜੀ ਫਿਰ ਮੁੜ ਕੇ ਛੁੱਟਦੀ।
ਠੀਕ। ਅੱਛਾ, ਕਿੰਨੀਆਂ ਕੁ ਬਿਮਾਰੀਆਂ, ਕਿਹੜੀਆਂ ਕਿਹੜੀਆਂ ਜ਼ਿਆਦਾ ਪੀੜਤ ਹੈ ਜੀ ਇਹਦੇ ਨਾਲ, ਪ੍ਰਦੂਸ਼ਣ ਨਾਲ?
ਇਹਦੇ ਨਾਲ ਤਾਂ ਯਾਰ ਬਾਈ ਕੀ ਦੱਸੀਏ ਹੁਣ, ਜਿਹੜੀ ਕਿ ਕੋਈ ਜਿਹੜੀ ਕਿਸੇ ਨੂੰ ਕੋਈ ਬਿਮਾਰੀ ਪਏਗੀ, ਜ਼ਿਆਦਾ ਚਮੜੀ ਦਾ ਰੋਗ ਵੱਧ ਹੈ।
ਚਮੜੀ ਦਾ ਰੋਗ ਵੱਧ।
ਹਾਂ, ਤੇ ਜਿਹੜੇ ਨੂੰ ਕੋਈ ਬਿਮਾਰੀ ਲੱਗ ਗਈ ਮਾੜੀ ਮੋਟੀ ਬੰਦੇ ਨੂੰ, ਉਹ ਮੁੜ ਕੇ ਠੀਕ ਨਹੀਂ ਹੁੰਦਾ ਬਸ।
ਅੱਛਾ, ਫਿਰ ਡਾਕਟਰੀ ਸਹੂਲਤ ਕੋਈ ਨਹੀਂ ਦਿੱਤੀ ਜਾਂਦੀ ਜੀ?
ਡਾਕਟਰੀ ਸਹੂਲਤ ਇੱਥੇ ਕੋਈ ਨਹੀਂ, ਕੁਛ ਨਹੀਂ।
ਠੀਕ ਠੀਕ
ਐਡਾ ਵੱਡਾ ਇੱਥੇ ਇਹਨਾਂ ਨੇ ਰਿਫਾਈਨਰੀ ਨੇ ਹਸਪਤਾਲ ਵੀ ਬਣਾ ਲਿਆ, ਉਹ ਵੀ ਲੈ ਗਏ ਚੱਕ ਕੇ।
ਠੀਕ ਹੈ ਜੀ।
ਕੋਈ ਸਹੂਲਤ ਨਹੀਂ, ਡਾਕਟਰੀ ਡੂਕਟਰੀ ਮੈਡੀਕਲ ਦੀ ਕੋਈ ਸਹੂਲਤ ਨਹੀਂ।
ਠੀਕ ਹੈ ਜੀ। ਆਹ ਦੇਖ ਲਓ ਦੋਸਤੋ, ਬਾਪੂ ਜੀ ਕਹਿੰਦੇ ਕਿੱਡੀਆਂ ਕਿੱਡੀਆਂ ਸਾਡੇ ਪਿੰਡ ਸੱਥਾਂ ਨੇ, ਪਿੰਡ ਕਣਕਵਾਲ 'ਚ ਖੜੇ ਆ। ਕਹਿੰਦੇ ਇੱਕ ਵੀ ਬਜ਼ੁਰਗ ਨਹੀਂ ਮਿਲਦਾ ਸਾਨੂੰ, ਮੁੰਡਾ ਤਾਂ ਮਿਲਣਾ ਦੂਰ ਦੀ ਗੱਲ ਹੈ, ਕਹਿੰਦੇ ਇੱਕ ਵੀ ਬੰਦਾ ਨਹੀਂ ਮਿਲਦਾ। ਕਹਿੰਦੇ ਆਹ ਸੱਥਾਂ ਸੁੰਨੀਆਂ ਪਈਆਂ ਨੇ, ਦੇਖ ਲਓ, ਨਹੀਂ ਇਹ ਘਰਾਂ ਘਰਾਂ ਦੇ ਘਰ ਭਰੇ ਹੁੰਦੇ ਆ। ਵੀ ਅਸੀਂ ਮੰਤਰੀ ਆਉਂਦੇ ਨੇ ਜਾਂ ਐਮਪੀ ਆਉਂਦੇ ਨੇ, ਫਿਰ ਉਹ ਉਹਨਾਂ ਨੂੰ ਕਦੇ ਮੰਗ ਰੱਖੀ ਹੈ ਤੁਸੀਂ?
ਹਾਂਜੀ,
ਮੰਗਾਂ ਰੱਖ ਰੱਖ ਰੱਜ ਲਏ ਜੀ।
ਮੰਗ ਰੱਖਦੇ ਆ ਜੀ। ਉਹ ਕਹਿੰਦੇ ਵੀ ਜਟਾਣਾ ਸਾਹਿਬ ਵੀ ਆਏ ਸੀਗੇ, ਬਲਜਿੰਦਰ ਕੌਰ ਵੀ ਆਈ ਸੀ। ਇਹ ਕਹਿੰਦੇ ਸੀਗੇ ਮੰਨ ਲਾ ਅਸੀਂ ਰਿਫਾਈਨਰੀ ਨੂੰ ਤਾਲਾ ਹੀ ਲਵਾ ਦਿਆਂਗੇ ਜੀ, ਤੁਸੀਂ ਇੱਕ ਵਾਰ ਸਾਨੂੰ ਇਲੈਕਸ਼ਨ ਜਿਤਾਓ ਅਤੇ ਤੁਹਾਨੂੰ ਅਸੀਂ ਰਿਫਾਈਨਰੀ ਦੇ ਨਾਲ ਸਹੂਲਤਾਂ ਪੂਰੀਆਂ ਦਵਾਵਾਂਗੇ, ਨਹੀਂ ਅਸੀਂ ਲੋਕ ਕਰਾ ਦੇ ਇਸਕੋ।
ਅੱਛਾ, ਵੀ ਜਾਣੀ ਕਿ ਤੁਹਾਨੂੰ ਉਹੀ ਲੋਕਾਂ ਠੱਗੇ ਠੱਗੀ ਮਹਿਸੂਸ ਕਰਦੇ ਹੋਏ ਨਹੀਂ ਕੋਈ ਖਾਨਾ ਪੂਰਤੀਆਂ ਨੇ ਮੰਤਰੀਆਂ ਦੇ ਨਾਂ ਬਾਅਦ ਦਾਅਵੇ ਨੇ, ਬਸ ਕੱਲੇ ਖੋਖਲੇ ਨੇ।
ਹਾਂ ਹਾਂ, ਠੱਗਾ ਠੱਗੇ, ਹਾਂਜੀ, ਬਸ ਹੋਰ ਕੁਛ ਨਹੀਂ ਕੀਤਾ ਜੀ। ਹਾਂ, ਖਾਨਾ ਪੂਰਤੀ, ਹਾਂਜੀ, ਕੁਛ ਸਹੀ ਹੈ, ਹਾਂਜੀ, ਇਕੱਲੇ ਖੋਖਲੇ ਵਾਗੇ ਜੀ।
ਠੀਕ
ਵੋਟਾਂ ਲੈ ਕੇ ਉਦੋਂ ਬਾਅਦ ਕੋਈ ਆਉਂਦਾ ਹੀ ਨਹੀਂ, ਗੇੜਾ ਨਹੀਂ ਮਾਰਿਆ। ਬਲਜਿੰਦਰ ਕੌਰ ਨਹੀਂ ਮਾਰਦੀ ਗੇੜਾ ਹੁਣ।
4 ਸਾਲ ਹੋ ਗਏ, ਹੁਣ ਪਰਸੋਂ ਤੇ ਆਉਣ ਲੱਗੇ ਆ, ਪਰਸੋਂ ਤੇ ਬਲਜਿੰਦਰ ਆਈ ਮੰਗਰੇ ਦੂਜੇ ਆ ਗਏ।
ਬਲਜਿੰਦਰ ਕੌਰ ਤੇ ਪੂਰੀ ਉਮੀਦ ਸੀ ਲੋਕਾਂ ਨੂੰ ਵੀ ਇਹ ਕਰੂ ਕੁਛ, ਇਹ ਜਮੇ ਹੀ ਘਰੇ ਬਹਿ ਗਈ ਜੀ। ਇਹਨੇ ਜਮੇ ਨਹੀਂ ਕੁਛ ਕੀਤਾ।
ਠੀਕ ਹੈ,
ਲੋਕਾਂ ਨੇ ਪੂਰੀ ਆਸ ਰੱਖੀ ਸੀਗੀ।
ਠੀਕ ਹੈ।
ਹਾਂ, ਖਤਮ ਹੀ ਹੈ ਜੀ ਮੰਨ ਲਾ ਤਕਰੀਬਨ।
ਜਾਣੀ ਮੰਤਰੀਆਂ ਤੇ ਵੀ ਤੁਹਾਡਾ ਭਰੋਸਾ ਹੀ ਨਹੀਂ।
ਖਤਮ ਹੈ ਜੀ ਮੰਤਰੀਆਂ ਤੋਂ ਜੀ।
ਠੀਕ ਹੈ।
ਸੁਰਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕਣਕ ਵਾਲਾ ਜੀ।
ਕਣਕਵਾਲ।
ਇਹ ਹਾਲਾਤ ਦੇਖੇ ਅਸੀਂ ਪਿੰਡ ਦੇ ਫਿਰ ਕੇ ਤੁਰ ਕੇ, ਸਾਨੂੰ ਨਾ ਤਾਂ ਕੋਈ ਡੰਗਰ ਪਸ਼ੂ ਨਜ਼ਰ ਆਇਆ ਹੈ, ਨਾ ਕੋਈ ਬੰਦਾ ਨਜ਼ਰ ਆਇਆ ਹੈ।
ਹਾਂਜੀ। ਹਾਂਜੀ।
ਇਹ ਕੀ ਕਾਰਨ ਨੇ ਇਹ?
ਇਹ ਕਾਰਨ ਜੀ ਰਿਫਾਈਨਰੀ ਦੀ ਦੇਣ ਹੈ ਜੀ ਜ਼ਿਆਦਾ ਤਾਂ।
ਅੱਛਾ,
ਰਿਫਾਈਨਰੀ ਨੇ ਨੁਕਸਾਨ ਹੀ ਕਰਿਆ, ਫਾਇਦਾ ਕੋਈ ਨਹੀਂ ਕੀਤਾ। ਜਾਨੀ ਮਾਲੀ ਨੁਕਸਾਨ ਕੀਤਾ ਇਹਨੇ।
ਠੀਕ ਹੈ।
ਕੋਈ ਵੀ ਹੈ ਨਹੀਂ ਇਹਦਾ ਦੁੱਖ, ਬਹੁਤ ਭਿਆਨਕ ਬਿਮਾਰੀਆਂ ਲੱਗ ਰਹੀਆਂ ਇਹ।
ਤੇ ਕੋਈ ਜਿਵੇਂ ਇਹਨਾਂ ਵੱਲੋਂ ਕੋਈ ਡਾਕਟਰਾਂ ਦੀਆਂ ਟੀਮਾਂ ਪਿੰਡਾਂ 'ਚ ਲਾਈਆਂ ਹੁੰਦੀਆਂ ਨੇ?
ਡਾਕਟਰੀਆਂ ਜੀ ਖਾਨਾ ਪੂਰਤੀ ਹੈ ਜੀ, ਖਾਨਾ ਪੂਰਤੀ ਹੋਈ ਜਾਂਦੀ ਹੈ।
ਹੂੰ। ਇੱਕ ਪਿੰਡ ਕਹਿੰਦੇ ਸ਼ਿਫਟ ਕਰਨ ਬਾਰੇ ਵੀ ਗੱਲ ਹੋਈ ਸੀ ਕੋਈ?
ਅੱਛਾ,
ਨਾ ਜੀ ਨਾ, ਸ਼ਿਫਟ ਬਾਰੇ ਹੋਈ ਸੀ, ਵਿੱਚ ਹੀ ਰਹਿ ਰਹਾ ਗਈਆਂ ਗੱਲਾਂ ਉਹ।
ਅੱਛਾ।
ਨੌਜਵਾਨ ਵਰਗ ਵੀ ਨਹੀਂ ਦਿਸ ਰਿਹਾ ਜੀ।
ਨੌਜਵਾਨ ਵਰਗ ਜੀ ਕੁਛ ਤਾਂ ਬਾਹਰ ਚਲੇ ਗਏ ਇਹਦੀ ਦੇਣ ਕਰਕੇ, ਜਦੋਂ ਸੁੱਖ ਸਹੂਲਤ ਹੀ ਨਹੀਂ ਹੈ ਕੋਈ।
ਠੀਕ ਹੈ ਜੀ। ਠੀਕ ਹੈ।
ਸਾਰਾ ਦਿਨ ਪ੍ਰਦੂਸ਼ਣ ਆਉਂਦਾ ਬੇਤਹਾ।
ਠੀਕ ਹੈ ਜੀ।
ਹੁਣ ਤਾਂ ਨਹੀਂ ਹੈ, ਐਂ ਨਹੀਂ ਪਤਾ ਕਦੋਂ ਲੰਬ ਮਾਰੇ ਇੱਥੇ ਹਨੇਰਾ ਛਾ ਜੇ।
ਠੀਕ ਹੈ।
ਅੱਛਾ, ਦਿਨੇ ਵੀ ਹਨੇਰਾ ਛਾ ਜਾਂਦਾ ਜੀ?
ਹਨੇਰੇ ਵਾਲੀ ਗੱਲ ਹੈ ਜੀ, 50-50 ਫੁੱਟ ਲੰਮੀ ਲਾਟ ਆਉਂਦੀ ਹੈ ਜੀ ਕਾਲੀ।
ਕਾਲੀ ਲਾਟ।
ਹਾਂਜੀ।
ਤੇ ਪਿੰਡ ਦੇ ਲੋਕਾਂ ਨੂੰ ਕਿੰਨੀਆਂ ਕੁ ਨੌਕਰੀਆਂ ਮਿਲੀਆਂ ਹੋਈਆਂ ਨੇ?
ਨੌਕਰੀਆਂ ਲੇਬਰ ਹੈ ਜੀ, ਕੋਈ ਕਿਤੇ ਕਰ ਲੇ, ਵਿੱਚ ਵੀ ਲੇਬਰ ਹੀ ਹੈ।
ਅੱਛਾ, ਲੇਬਰ ਹੈ, ਕੋਈ ਮੇਨ ਨੌਕਰੀਆਂ ਨਹੀਂ ਮਿਲੀਆਂ ਵਧੀਆ?
ਨਾ ਜੀ ਨਾ, ਨਾ ਬਰਾਬਰ ਹੀ ਹੈ।
ਫਿਰ ਉਹ ਨੌਕਰੀਆਂ ਕੌਣ ਲੈ ਰਿਹਾ?
ਉਹ ਤਾਂ ਜੀ ਬਾਹਰ ਦੇ ਬੰਦੇ ਹੀ ਲੈ ਰਹੇ ਹੈ ਜੀ।
ਠੀਕ ਹੈ।
ਅੱਛਾ, ਜਿਹੜੇ ਹਿਸਾਬ ਨਾਲ ਤੁਸੀਂ ਬਾਪੂ ਜੀ ਇਹ ਦੱਸ ਰਹੇ ਹੋ ਵੀ ਐਡੀ ਵੱਡੀ ਲਾਟ ਆਉਂਦੀ ਹੈ, ਪ੍ਰਦੂਸ਼ਣ ਆਉਂਦਾ, ਫਿਰ ਪਿੰਡ ਦੇ ਵਿੱਚ ਕੱਪੜੇ ਵੀ ਸੁੱਕਣੇ ਪਾਉਂਦੇ ਆਪਾਂ, ਭਾਂਡੇ ਵੀ ਪਾਉਂਦੇ, ਉਹਦਾ ਕਿੰਨਾ ਕੁ ਨੁਕਸਾਨ ਆ ਰੋਟੀ ਰੱਟੀ ਦਾ?
ਹਾਂਜੀ। ਰੋਟੀ ਤਾਂ ਜੀ ਅੰਦਰ ਬਣਾਉਂਦਾ ਹਰੇਕ ਆਦਮੀ ਹੁਣ ਅੱਜ ਕੱਲ੍ਹ ਜੀ।
ਅੱਛਾ, ਫਿਰ ਭਾਂਡੇ ਵੀ ਆਪਾਂ ਸੁੱਕਣੇ ਕਈ ਵਾਰੀ ਬਾਹਰ ਧੋ ਲੈਂਦੇ ਆ, ਹੁਣ ਲਾ ਲਓ
ਹਾਂ।
ਕੱਪੜੇ
ਉਹ ਰਾਖ ਤਾਂ ਜੀ ਮਾੜੀ ਮੋਟੀ ਜੇ ਜ਼ਿਆਦਾ ਜ਼ਿਆਦਾ ਤਾਂ ਚੱਲੇ ਫਿਰ ਤਾਂ ਡਿੱਗਦੀ ਹੈ।
ਕੱਪੜੇ ਵੀ। ਠੀਕ ਹੈ। ਫਸਲਾਂ ਦਾ ਕਿੰਨਾ ਕੁ ਨੁਕਸਾਨ ਹੈ ਜੀ ਇਹਦੇ ਨਾਲ?
ਫਸਲਾਂ ਦਾ ਵੀ ਨੁਕਸਾਨ ਹੀ ਹੈ ਜੀ, ਧਰਤੀ ਹੇਠਲਾ ਪਾਣੀ ਵਿਗਾੜ ਰਹੇ ਹੈ ਇਹ।
ਅੱਛਾ।
ਉਹ ਕਿਵੇਂ ਜੀ?
ਧਰਤੀ ਹੇਠਲਾ ਪਾਣੀ ਇਹ ਵਿੱਚ ਹੀ ਛੱਡ ਰਹੇ ਹੈ, ਬਾਹਰ ਤਾਂ ਕਿਤੇ ਨਿਕਲਿਆ ਹੀ ਨਹੀਂ ਇਹ ਪਾਣੀ। ਐਡੀ ਵੱਡੀ ਨਹਿਰ ਆ ਕੇ ਪਈ ਜਾਂਦੀ ਹੈ ਅਤੇ ਵਿੱਚ ਹੀ ਖਤਮ ਹੋ ਰਿਹਾ ਉਹ।
ਹਾਂ ਹਾਂ। ਨਾ ਫਿਰ ਕੋਈ ਕਦੇ ਕੋਈ ਹੋਰ ਸਮਾਜ ਜਥੇਬੰਦੀਆਂ ਕੋਈ ਹੋਰ?
ਸਮਾਜ ਜਥੇਬੰਦੀਆਂ ਜੀ ਜੇ ਚੱਲਦੀਆਂ ਤਾਂ ਫੇਰ ਰੋਕ ਲੈਂਦੇ, ਇਹ ਕਿਹੜਾ ਕੋਈ ਇੱਕ ਗੱਲ ਹੈ।
ਅੱਛਾ।
ਅੱਛਾ, ਵੀ ਕਿਸਾਨ ਜਥੇਬੰਦੀਆਂ ਨੇ ਵੀ ਮੁੱਦਾ ਚੱਕਿਆ ਨਹੀਂ ਜੀ?
ਮੁੱਦਾ ਉਦੋਂ ਹੀ ਚੱਕਿਆ ਸੀ ਜੀ ਜਦੋਂ ਮਹਾ ਮੰਨੋ ਵੀ ਉਦੋਂ ਲਾਇਆ ਧਰਨਾ, ਮਹੀਨਾ ਲੱਗੇ ਰਹੇ।
ਠੀਕ ਹੈ ਜੀ।
ਕਿੱਥੇ ਇਹ ਰਿਫਾਈਨਰੀ ਕੋਲੇ?
ਲਾਈਨ ਤੇ ਜੀ।
ਉਦੋਂ ਕਿਹੜੇ ਜਥੇਬੰਦੀ ਨੇ ਲਾਇਆ ਸੀ? ਸਾਰੀਆਂ ਨਹੀਂ?
ਸਾਰੀਆਂ ਨੂੰ ਤਾਂ ਸਾਂਝੀ ਲੱਗੇ ਹੋਈ ਸੀਗੀ ਜੀ।
ਫੇਰ ਕੋਈ ਹੱਲ ਨਹੀਂ ਹੋਇਆ?
ਹੱਲ ਉਦੋਂ ਤਾਂ ਫਿਰ ਕਿਹੜਾ ਆਹ, ਕਾਲੇ ਕਾਨੂੰਨਾਂ ਦਾ ਹੀ ਸੀਗਾ ਵੱਡਾ ਤਾਂ ਕੰਮ।
ਵੱਡਾ ਕੰਮ ਉਹੀ ਸੀ। ਤੇ ਯਾਨੀ ਕਿ ਵੀ ਜਿਹੜਾ ਪਾਣੀ ਹੈ, ਪਾਣੀ ਤਾਂ ਫਿਰ ਬਹੁਤ ਜ਼ਿਆਦਾ ਧਰਤੀ 'ਚ ਪੈ ਰਿਹਾ ਫਿਰ ਇਹ ਤਾਂ।
ਪਾਣੀ ਜੀ ਫਿਰ ਇਹ ਜਿਹੜੇ ਨੇੜੇ ਬੋਰ ਲੱਗੇ ਹੋਏ ਉਹਨਾਂ 'ਚ ਤਾਂ ਡੀਜ਼ਲ ਦੀ ਸਮੈਲ ਆਉਂਦੀ ਹੈ।
ਜਿਹੜਾ ਘਰਾਂ 'ਚ ਪਾਣੀ ਹੈ ਜੀ?
ਨਹੀਂ ਜੀ,
ਲਵੇ ਫੈਕਟਰੀ ਦੇ ਲਵੇ, ਫੈਕਟਰੀ ਦੇ ਲਵੇ, ਖੇਤਾਂ 'ਚ।
ਫੈਕਟਰੀ ਦੇ ਲਵੇ।
ਠੀਕ ਹੈ।
ਇਹਦੇ ਨਾਲ ਨਾਲ ਬੋਰ ਸਾਡੇ ਆਪਦੇ ਬੋਰ ਲੱਗੇ ਹੋਏ ਆ।
ਬਾਪੂ ਜੀ, ਇਹਦੀ ਲਾਈਟ ਤੁਸੀਂ ਦੱਸਦੇ ਵੀ 50 ਫੁੱਟ ਹੁੰਦੀ ਹੈ, ਦਿਨੇ ਦਿਨੇ ਆਉਂਦੀ ਹੈ ਤਾਂ ਨਾ ਰਾਤ ਨੂੰ ਲਾਈਟ?
ਉਹਦੇ ਵਿੱਚ ਤੇਲ ਦੀ
ਇਹਦਾ ਤਾਂ ਕੋਈ ਪਤਾ ਨਹੀਂ ਜੀ, ਦਿਨੇ ਤਾਂ ਵੈਸੇ ਘੱਟ ਛੱਡਦੇ ਆ, ਰਾਤ ਨੂੰ ਤਾਂ ਫਿਰ ਇਹ ਛੱਡਦੀ ਹੈ, ਜਦੋਂ ਲੋਕ ਸੌਂ ਜਾਂਦੇ ਆ, ਉਦੋਂ ਇਹ ਆਪਦਾ ਕੱਢ ਦਿੰਦੇ ਆ ਜਿਹੜਾ ਕੋਈ ਪ੍ਰਦੂਸ਼ਣ ਵਗੈਰਾ ਹੁੰਦਾ ਹੈ।
ਅੱਛਾ, ਰਾਤ ਅੱਛਾ।
ਇਹਦਾ ਥੋੜਾ ਜਿਹਾ ਹੈ ਨਾ, ਜਦੋਂ ਹਵਾ ਚੱਲਦੀ ਆ, ਹੁਣ ਪਰਸੋਂ ਰਾਤ ਨੂੰ ਇੱਧਰ ਚੱਲਦੀ, ਪੱਛੋਂ ਚੱਲਦੀ ਸੀ, ਇੱਧਰ ਆਉਂਦਾ ਸੀਗਾ ਪਰਸੋਂ। ਪਰਸੋਂ ਬਹੁਤ ਭੈੜੀ ਬਾਸ਼ਨਾ ਆਉਂਦੀ ਸੀ, ਮੁਸਕ ਭੈੜੀ ਆਉਂਦੀ ਸੀ।
ਇਹ ਤਾਂ ਫਿਰ ਤੁਹਾਡਾ ਸਾਈਨ ਲਾ ਲਓ ਵੀ ਜਨਮਾਂ ਜਨਮਾਂ ਦੀ ਪੱਕਾ ਕੰਮ ਲੱਗ ਗਿਆ।
ਹਾਂਜੀ, ਬੱਚੇ ਤਾਂ ਫਿਰ ਰਹੀ ਨੇ, ਉਹ ਤਾਂ ਬੱਚੇ ਤਾਂ ਸਭ ਬਾਹਰ ਨੂੰ ਜਾਈ ਜਾਂਦੇ ਆ ਜੀ, ਅੱਧਾ ਪਿੰਡ ਦਾ ਵਿਹਲਾ ਹੋ ਗਿਆ, ਸਾਡੇ ਵਰਗੇ ਰਹਿ ਗਏ। ਸਾਰਾ ਪ੍ਰਦੂਸ਼ਣ ਤਾਂ ਬਹੁਤ ਜ਼ਿਆਦਾ ਹੈ ਜੀ, ਪਰ ਹੁਣ ਕਰਿਆ ਕੀ ਜਾਏ ਜਦੋਂ ਕੋਈ ਸੁਣਦਾ ਹੀ ਨਹੀਂ ਗੱਲ।
ਪ੍ਰਦੂਸ਼ਣ ਪਾ ਕੇ ਬੰਦ ਹੋ ਜਾਂਦਾ ਜੀ।
ਇਹ ਦਵਾਲ ਆਂਦੇ ਆ ਜੀ।
ਕਿਵੇਂ ਜੀ?
ਇਹ ਨੂਣ ਦੀ ਮੁੱਠੀ ਪਾਏ ਤੋਂ ਪ੍ਰਦੂਸ਼ਣ ਬੰਦ ਹੋ ਜਾਂਦਾ ਹੈ।
ਅੱਛਾ, ਠੀਕ ਹੈ ਜੀ।
ਥਾਂ ਥਾਂ ਚੁੱਪ ਹੋ ਜਾਂਦੀਆਂ ਗੱਲਾਂ ਜੀ।
ਬੰਦੇ ਹੁੰਦੇ ਆ।
ਠੀਕ ਹੈ।
ਸਾਰਾ ਕੁਝ ਹੀ ਚੱਲੀ ਜਾਂਦਾ ਜੀ।
ਠੀਕ ਹੈ, ਠੀਕ ਹੈ, ਧੰਨਵਾਦ।
ਹਾਂ।